ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਦੇਖਣ ਲਈ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਬਹੁਤ ਵੀਰਾਂ ਦੇ ਕਮੈਂਟ ਆਏ ਵੀ ਵੇਟ ਤਾਂ ਲਵਾ ਲਏ, ਇਹਦੇ ਹੁੱਕ ਕਿੱਥੇ ਆ ਟਰੈਕਟਰ ਦੇ ਟੋਚਨ ਪਾਉਣ ਲਈ। ਮਿੱਤਰੋ, ਟੋਚਨ ਬਿਨਾਂ ਜੱਟਾਂ ਦਾ ਸਰਦਾ ਨਹੀਂ ਹੁੰਦਾ। ਉਹ ਆਪਾਂ ਆਪਸ਼ਨ ਪਹਿਲਾਂ ਰੱਖੀ ਆ। ਆਹ ਦੇਖੋ ਮਿੱਤਰੋ, ਨੀਚੇ ਵਿੱਚੇ ਕਟਵਾਈ ਆ ਦੇਖੋ ਵੇਟਾਂ ਦੇ। ਮੂਹਰੇ ਆਪਾਂ ਨੂੰ ਸੋਹਣੀ ਨਹੀਂ ਲੱਗੀ, ਉਹਦੇ ਕਰਕੇ ਆਪਾਂ ਨੀਚੇ, ਤੇ ਵਜਨ ਚਾਹੀਦਾ ਸੀ ਆਪਾਂ ਨੂੰ ਜ਼ਿਆਦੇ, ਉਹਦੇ ਕਰਕੇ ਆਪਾਂ ਮੂਹਰਿਓਂ ਜਿਹੜਾ ਦੂਜੇ ਟਰੈਕਟਰਾਂ ਵਾਂਗ ਕੱਟ ਜਿਹਾ ਹੁੰਦਾ ਉਹ ਨਹੀਂ ਹੈਗਾ, ਕਿਉਂਕਿ ਗਰੈਮੀ ਤੇ ਚਲਾਉਣਾ ਟਰੈਕਟਰ ਇਹ, ਵਜਨ ਇਹਨੂੰ ਵੱਧ ਚਾਹੀਦਾ। 4 ਕੁਇੰਟਲ 8 ਕਿਲੋ ਵਜਨ ਹੈ ਇਸ ਟਾਈਮ ਇਹਦੇ 'ਚ, ਤੇ 70-80 ਕਿਲੋ ਦੀ ਰੱਖੀ ਆ ਆਪਸ਼ਨ ਹੋਰ ਇਹਦੇ ਤੇ, ਇਸ ਕਰਕੇ ਆਪਾਂ ਨੀਚੇ ਕਰਾਤੀ ਆ। ਦੇਖੋ ਸੈਂਟਰ 'ਚ, ਸਾਈਡਾਂ ਤੇ ਵੀ ਲਵਾ ਸਕਦੇ ਜੀ, ਫਿਰ ਸਾਈਡ ਤੇ ਇੱਕ ਪਾਸੇ ਨੂੰ ਖਿੱਚਿਆ ਜਾਂਦਾ ਜਾਂ ਦੋਵੇਂ ਪਾਸੇ ਲੱਗਦੀਆਂ, ਉਹਦੇ ਕਰਕੇ ਆਪਾਂ ਸੈਂਟਰ ਦੇ ਮੂਹਰੇ ਕਰਵਾਈ ਆ। ਆਪਾਂ ਨੇ ਆਪਦੀ ਮਰਜ਼ੀ ਨਾਲ ਬਣਵਾਏ ਨੇ। ਕਮੈਂਟਾਂ 'ਚ ਦੱਸਿਓ ਵੀ ਸੋਹਣੇ ਲੱਗਦੇ ਨੇ ਜ਼ਰੂਰ ਜਾਂ ਨਹੀਂ। ਜੇ ਹੋਰ ਵਜਨ ਵਧਾਉਣਾ ਸੀਗਾ ਤਾਂ ਆ ਵੀ ਤੁਸੀਂ ਕਟਵਾਸ ਕਟਾਉਣ ਤੋਂ ਰੋਕ ਸਕਦੇ ਹੋ। ਇਹਦੇ ਨਾਲ ਵੀ ਇੱਕ ਪਲੇਟ ਦੇ ਵਿੱਚ ਘੱਟੋ ਘੱਟ ਅੱਧਾ ਕਿਲੋ ਦਾ ਫਰਕ ਪਊਗਾ। ਕਾਫੀ ਮੋਟੀ ਪਲੇਟ ਆ ਨਾ, ਹੋਰ ਵਜਨ ਵਧ ਸਕਦਾ ਏ। ਤੋਂ ਮੋਟਰ ਤੇ ਗਏ ਪਹੁੰਚ, ਜੱਸਾ ਬਾਈ ਧੋਣ ਲੱਗਿਆ ਹੱਥ ਆਉਣ ਸਾਰ ਤੇਲ ਵਾਲੇ। ਤੇਲ ਲਿਆਏ ਤੀ ਵੀਰ ਹੋਣਾਂ ਵਾਸਤੇ ਤੇ ਪਨੀਰੀ ਬੀਜਤੀ 1509 ਦੀ ਕਿਆਰੀ। ਇਹਨੂੰ ਛੱਡਣਾ ਪਾਣੀ। ਉਹ ਸਾਹਮਣੇ ਚੱਲਦੀ ਆ ਮਸ਼ੀਨ ਬੋਰ ਵਾਲੀ, ਆ ਦੇਖੋ, ਆ ਚੱਲਦੀ ਆ, ਮੁਲਾਜ਼ਮ ਵੀ ਆ ਰਿਹਾ। ਤੇ ਪਾਣੀ ਜਾਂਦਾ ਦੋਏ ਪਾਸੇ ਨੂੰ। ਦੋਏ ਪਾਸੇ ਨੂੰ ਤਾਂ ਜਾਂਦਾ ਕਿਉਂਕਿ ਉੱਥੇ ਬੋਰ ਲਈ ਪਾਣੀ ਦੀ ਲੋੜ ਹੈ, ਤਾਂ ਉਹ ਭਰਨ ਗਿਆ ਹੋਊ ਖਾਲ। 22 ਤਰੀਕ ਅੱਜ ਉਰੇ, 22 ਤਰੀਕ ਨੂੰ ਆਪਾਂ ਪਨੀਰੀ ਬੀਜੀ ਆ ਉਰੇ। ਜੀ ਮਿੱਤਰੋ, ਚੱਲਦਾ ਕੰਮਕਾਰ, 60 ਕੁ ਫੁੱਟ ਬੋਰ ਹੋਇਆ ਹਲੇ, 12 ਇੰਚੀ ਆ। ਲਾਉਂਦਾ ਚੂੜੀਆਂ ਨੂੰ ਤੇਲ, ਜਰਨੀ ਪੈਂਦੀ ਤੇ ਖੋਲ੍ਹਣਾ ਕੱਸਣਾ ਸੌਖਾ ਰਹਿੰਦਾ।
ਬਹੁਤ ਧਿਆਨ ਨਾਲ ਕੱਸਣਾ ਪੈਂਦਾ ਵੀ, ਬਹੁਤ ਜ਼ਿਆਦਾ ਆ। ਦੇਖੋ, ਹੁਣ ਲੱਗੂ ਜ਼ੋਰ ਵੀਰਾਂ ਦਾ। ਢੋਚ ਨੇ ਰੱਖਿਆ ਹੋਇਆ ਪਾਈਪ ਰੈਂਚ, ਉਹ ਨਹੀਂ ਹੈਗਾ ਰੈਂਚ। ਉਹ ਦੂਏ ਜਿਹੜੇ ਬੜੇ ਆਉਂਦੇ ਨੇ, ਉਹ ਸੰਗਲ ਜਿਹੇ ਵਾਲੇ।
ਉਹ ਸਰੀਆ ਕੱਢ ਦੋ।
ਬਹੁਤ ਮਿਹਨਤ ਆਉਂਦੀ ਆ ਬੋਰ ਕਰਨ ਲੱਗੇ ਵੀ। ਅਣਖਿੱਝ ਬੰਦੇ ਦਾ ਕੰਮ ਹੈ ਇਹ ਵੀ ਪੂਰਾ। ਬੋਰ ਨੀਚੇ ਨੂੰ ਜਾਂਦਾ, ਜਿਵੇਂ ਜਿਵੇਂ ਬੋਕੀ ਵੱਜਦੀ ਆ, ਓਕਣ ਓਕਣ ਥੱਲੇ ਨੂੰ ਜਾਈ ਜਾਂਦਾ ਉਹਦੇ, ਤੁਰਦਾ ਥੋੜ੍ਹਾ ਥੋੜ੍ਹਾ। ਆਹ ਦੇਖੋ। ਲਓ ਜੀ ਮਿੱਤਰੋ, ਚੱਕ ਰਿਹਾ ਵੀਰ ਬੋਕੀ ਉੱਪਰ ਨੂੰ, ਭਰੀ ਵੀ ਆਊ ਹੁਣ। ਰੇਤੇ ਤੱਕ ਪਹੁੰਚ ਗਿਆ ਬੋਰ। ਆਹ ਦੇਖੋ, ਜਿਹੜਾ ਫਿਲਮਾਂ 'ਚ ਹੁੰਦਾ ਉਹ ਰੱਖਿਆ ਹੋਇਆ ਇਹਨਾਂ ਨੇ ਆਹ ਚਾਰ ਪਾਸੇ ਨੂੰ ਖੂੰਜਿਆਂ ਜਿਹੇ ਵਾਲਾ। ਆਹ ਲਓ, ਆਪਦੇ ਆਪ ਪੈਂਦੀ ਆ, ਦੇਖੋ ਇਹ। ਆਹ ਲਓ ਜੀ, ਉਲਝ ਗਈ ਗੇਮ। ਮੇਰੇ ਵੀਰਿਓ, ਰੇਤਾ ਲੱਗ ਗਿਆ ਨਿਕਲਣ। ਬੋਕੀ ਕੈ ਇੰਚੀ ਆ? 11 ਕਿ 10? 10 ਇੰਚੀ ਆ ਬੋਕੀ। ਕੈ ਦਿਨ ਚ ਬੋਰ ਕਰ ਦਿੰਦੇ ਹੋ?
4 ਦਿਨ ਲੱਗੇ।
ਹੈਂ? 4 ਦਿਨ? ਮੈਨੂੰ ਲੱਗਿਆ ਵੀ 2 ਦਿਨ, ਕਹਿੰਦਾ 4 ਦਿਨ। 4 ਦਿਨ ਚ ਬੋਰ ਕਰਦੇ ਨੇ। ਬੋਰ ਵੱਡਾ 12 ਇੰਚੀ ਵਾਲਾ। 9 ਇੰਚੀ ਵਾਲਾ 2 ਦਿਨ ਚ ਕਰ ਦਿੰਦੇ ਹੋ? 9 ਇੰਚੀ ਵਾਲਾ ਵੀਰ ਕਹਿੰਦਾ 2 ਦਿਨ ਚ ਕਰ ਦਿੰਦੇ ਆ। ਮੰਨ ਲਓ ਤਿੰਨੇ ਦਿਨ ਲੱਗ ਜਾਂਦੇ, ਤੀਏ ਦਿਨ ਮਾਲ ਪਾਉਂਦੇ ਨੇ ਕੱਢਣ ਨੂੰ, ਪੱਟਣ ਨੂੰ, ਵੀ ਜਾਣੀ ਬੋਰ ਹੋ ਜਾਂਦਾ 2 ਦਿਨ ਚ ਕਹਿੰਦੇ।
ਵੀਰ ਨੇ ਚੱਕ ਲਿਆ ਉੱਤੇ ਜ਼ੋਰ ਨਾਲ, ਹੁਣ ਇਹ ਛੱਡੂਗਾ ਇਹਨੂੰ। ਇੱਕ ਲੱਖ ਤਾਂ ਡਿਗਰੀ ਵਾਲੀ ਤਾਰ ਨਾਲ ਚੱਕ ਰਿਹਾ। ਤੇ ਦੂਆ ਫੋਰਮੈਨ ਦੇਖ ਰਿਹਾ, ਸਾਹਾ ਲਾ ਕੇ ਬੋਰ ਸਿੱਧਾ ਜਾਂਦਾ। ਲਓ ਜੀ, ਭੇਜਤਾ। ਤਾਂ ਚੈੱਕ ਕਰ ਰਿਹਾ ਵੀ ਕਿਹੜਾ ਨਿਕਲਦਾ ਪਾਣੀ ਵਾਲਾ, ਕਿਹੜਾ ਫਿਲਟਰ ਦਾ ਹਿਸਾਬ ਕਿਤਾਬ ਦੇਖ ਰਿਹਾ ਆਪਦਾ ਇਹ। ਨਾਲੇ ਹੱਥ ਮਲ ਤੇ ਵੀ ਮੋਟਾ ਕਿ ਬਰੀਕ ਆ। ਲਓ ਜੀ ਮਿੱਤਰੋ, ਦੇਖੋ ਵੀਰ ਦਾ ਬਹੁਤ ਜ਼ੋਰ ਲੱਗਦਾ, ਦੇਖੋ ਟੋਟਾ ਕੱਸ ਰਿਹਾ। ਵੱਧ ਤੋਂ ਵੱਧ ਬੰਦੇ ਨੂੰ ਲਾਈਕ ਕਰਿਓ ਇਹਨੂੰ, ਬਹੁਤ ਮਿਹਨਤ ਕਰਦਾ। ਦੇਖ ਲਓ ਇਹਨੂੰ ਚੰਗੀ ਤਰ੍ਹਾਂ। ਪਿੰਡ ਕਿਹੜਾ? ਪਿੰਡ ਦੱਸ ਦੇ ਕਿਹੜਾ? ਹੈਂ? ਕਿਹੜਾ? ਢੇਡਪੁਰਾ। ਨਾਭੇ ਦੇ ਕੋਲ ਆ ਇਹ। ਸ਼ਾਨੂ ਵੀ ਆਇਆ ਅੱਜ ਫੇਰ। ਨੌਵਾਂ ਟੋਟਾ ਚੱਲਦਾ, ਇੱਕ ਟੋਟਾ ਹੋਰ ਲਾਉਣਗੇ ਵੀਰ ਹੋਣੀ, 100 ਪੂਰਾ ਕਰਨਗੇ, ਹਨਾ। ਸ਼ਾਮਾਂ ਵੀ ਹੋ ਗਈਆਂ, ਸੂਰਜ ਛਿਪ ਚੱਲਿਆ। ਆਹੀ ਮੱਕੀ ਆ ਉਰੇ, ਬਾਕੀ ਸਾਰਾ ਏਰੀਆ ਕਣਕ ਵਾਲਾ ਟੋਟਲ।
ਜੀ ਮਿੱਤਰੋ, ਰੌਣੀ ਹਲੇ ਸਿਰੇ ਚੜ੍ਹੀ ਨਹੀਂ ਤੇ ਮਗਰ ਵਾਲੀ ਰੌਣੀ ਜਿਹੜੀ ਕਰੀ ਤੀ ਆਪਾਂ, ਬੱਤ ਵੀ ਆਉਣ ਲੱਗ ਗਏ ਪਲਾਟ। ਸੇਕ ਬਹੁਤ ਪੈਂਦਾ, ਦੇਖੋ ਚਿੱਟੀ ਹੋ ਗਈ ਧਰਤੀ। ਬਸ ਇੱਕ ਅੱਧੀ ਦਿਹਾੜੀ ਤੋਂ ਬਾਅਦ ਵਾਹੁਣੇ ਪੈ ਜਾਣੇ ਨੇ ਜਿੰਨੇ ਪਲਾਟ ਇਹ ਆਪਾਂ ਪਹਿਲਾਂ ਰੌਣੀ ਕਰੇ ਨੇ। ਆ ਦੇਖੋ, ਆ ਵੀ ਚਿੱਟਾ ਹੋ ਗਿਆ ਪਰਲਾ ਵੀ। ਤੇ ਵੱਟ ਲੱਗੇ ਹੋਏ ਨੇ ਗਾਹਾਂ ਪਾਉਣ ਬੰਦੇ ਆਪਣੇ। ਆ ਦੇਖੋ ਗਾਹਾਂ ਵਾਲੀ ਪਨੀਰੀ ਵਾਸਤੇ ਦੂਰ ਆ, ਉਹਦੇ ਕਰਕੇ ਕਹੀਆਂ ਨਾਲੇ ਪਾਉਣਗੇ ਮੈਨੂੰ ਲੱਗਦਾ, ਕਿਉਂ ਜਿੰਦਾ ਜਿੰਦਾ ਉਰੇ ਹਲੇ ਖੜਾਉਣ ਦਾ ਸਾਧਨ ਵੀ ਨਹੀਂ ਹੈਗਾ। ਨਾਲੇ ਲਾਈਟ ਭੱਜ ਗਈ ਤੀ, ਟਾਈਮ ਨਾਲ ਵਿਹਲੇ ਹੋ ਗਏ ਸੀ, ਇਹਨਾਂ ਨੇ ਆਪੇ ਪਾਤੀ। ਗਾਹਾਂ ਵਾਲੀ ਕਿਆਰੀ ਤਿਆਰ ਕਰ ਰਹੇ ਨੇ।